ਪਹਿਲਾਂ ਕਹਿ ਕੇ ਹਟਿਆਗਾ ਵੀ ਮਾਂ ਨੂੰ ਤਾਂ ਪੁੱਤ ਸਾਰੇ ਇੱਕੋ ਜਿਹੇ ਹੁੰਦੇ ਆ। ਹੋਰ ਫਿਲਮ 'ਚ ਤਾਂ ਆਪਾਂ ਕਹਿ ਸਕਦੇ ਸੀ ਇਹਦੀ ਐਕਟਿੰਗ ਮਾੜੀ ਹੈ, ਇਹਦੀ ਚੰਗੀ, ਇਹਦੇ 'ਚ ਨਹੀਂ ਕਹਿ ਸਕਦੇ, ਕਿਉਂਕਿ ਮੈਸੇਜ ਦੇਣ ਵਾਲੀ ਆ। ਕਦੇ ਕਦੇ ਬਣਦੀਆਂ ਵੀ ਮੂਵੀਆਂ, ਘੱਟ ਬਣਾਉਂਦੇ ਆ ਇਹਨੂੰ। ਘਰਾਂ ਅਮੀਰ ਬਣ ਜਾਂਦੇ ਕਾਕੇ ਗਰੀਬ ਤੋਂ, ਮੁੜ ਕੇ ਉਹ ਫਿਰ ਹੱਥ ਚੱਕ ਲੈਂਦੇ ਆ ਨਜਾਇਜ਼, ਉਹ ਪਰਿਵਾਰ ਹੀ ਉਜਾੜ ਦਿੰਦੇ ਆ।
ਬਿਲਕੁਲ ਬਾਈ।
ਉਹ ਜਿਵੇਂ ਘੁੱਗੀ ਬਾਈ ਦਾ ਦੇਖੀ ਤੁਸੀਂ ਸੀਨ, ਉਹਦੇ 'ਚ ਸਾਰਾ ਪਰਿਵਾਰ ਹੀ ਖਤਮ ਹੋ ਜਾਂਦਾਗਾ, ਮੁੜ ਕੇ ਬੰਦਾ ਪਛਤਾਉਂਦਾਗਾ। ਕਿ ਇਹਦੇ 'ਚ ਇਹ ਸੀਨ ਸੀਗਾ ਵੀ ਜਿਵੇਂ ਪੰਮੇ ਬਾਈ ਦਾ, ਉਹ ਕੁੜੀ ਨੂੰ ਕਹਿ ਦਿੰਦੇ ਵੀ ਪੈਰਾਲਾਈਜ਼ ਹੋ ਗਈ, ਵੀ ਇਹ ਉੱਠ ਨਹੀਂ ਸਕਦੀ ਗੀ। ਉਹ ਸੀਨ ਨੇ ਬਹੁਤ ਜ਼ਿਆਦਾ ਰਵਾਇਆ ਵੀ ਇੱਕ ਪਿਓ ਆਪਦੇ ਔਲਾਦ ਨੂੰ ਕਿਵੇਂ ਸਾਂਭ ਰਿਹਾ ਹੈਗਾ। ਯਾਰ ਮੈਸੇਜ ਹੀ ਮੈਸੇਜ, ਮੈਂ ਦੱਸ ਨਹੀਂ ਸਕਦਾ। ਮੋਹਾਲੀ ਏਰੀਏ 'ਚ ਤਾਂ ਕਿਤਾਬਾਂ ਆਈਆਂ, ਕਹਿੰਦੇ ਵੀ ਜਿਹੜੇ ਬੰਦੇ ਇੱਥੇ ਪਹਿਲਾਂ ਸਿਕਿਉਰਿਟੀ ਗਾਰਡ ਸੀ ਨੇ, ਜ਼ਮੀਨਾਂ ਮਹਿੰਗੀਆਂ ਹੋਈਆਂ, ਉਹ ਫਾਰਚੂਨਰਾਂ ਤੇ ਆਉਣ ਲੱਗ ਗਏ, ਚੰਡੀਗੜ੍ਹ ਕੋਠੀਆਂ ਲੈ ਲਈਆਂ। ਦੁਬਾਰੇ ਫੇਰ ਉਹਨਾਂ ਦੇ ਸਾਰਾ ਸਮਾਨ ਵਿਕ ਗਿਆ, ਨਹੀਂ ਉਹਨਾਂ ਦਾ ਸਮਿਆ ਪੈਸਾ, ਦੁਬਾਰੇ ਫੇਰ ਉੱਥੇ ਹੀ ਉਹ ਸਿਕਿਉਰਿਟੀ ਗਾਰਡ ਲੱਗ ਗਏ। ਸਾਨੂੰ ਉੱਜੜ ਕੇ ਆਏ ਆ, ਸਾਡੇ ਨਾਲ ਚਾਂਦੀ ਸਿਉਣਾ ਤੇ ਜ਼ਮੀਨ ਸਾਡੇ ਨਾਲ ਤੁਰੇ।
ਬਿਲਕੁਲ।
ਆਪਾਂ ਕਹਿੰਦੇ ਆ ਵੀ ਸਾਡੇ ਨਾਲ ਕੋਈ ਜ਼ਮੀਨ ਤੁਰ ਕੇ ਨਹੀਂ ਜਾ ਸਕਦੀ, ਪਰ ਪਾਕਿਸਤਾਨ ਆਧਾਰ ਨਾਲ ਜਦੋਂ ਇੱਧਰ ਆਏ ਆ, ਜ਼ਮੀਨ ਤੁਰ ਕੇ ਇੱਧਰ ਸਰਕਾਰਾਂ ਨੂੰ ਦੇਣੀ ਪਈ ਜਿੰਨੀ ਉੱਧਰ ਰਹਿ ਗਈ ਸੀ। ਲੈ ਹੋ ਜਾਓ, ਠੀਕ ਆ, ਕਿਸੇ ਪਿੱਛੇ ਨਾ ਲੱਗੋ। ਜੇ ਤੁਸੀਂ ਮੰਨ ਲਓ ਬਾਈ ਗੱਡੀ ਲੈ ਲਈ, ਤੂੰ ਪੰਜਾਹ ਲੱਖ ਦੀ ਲੈ ਲਈ ਤੇ ਤੂੰ ਸੜਕ ਤੇ ਚੜ੍ਹ, ਤੈਨੂੰ ਸੱਤਰ ਵਾਲੀ ਮਿਲ ਜੂ, ਜਿੱਤ ਲੇਗਾ ਦੁਨੀਆ?
ਜਮਾਂ।
ਤੇ ਫਿਰ ਆਪਦੀ ਪ੍ਰਾਪਰਟੀ ਬਚਾ ਕੇ ਰੱਖੋ। ਲੋਕਾਂ ਦੀਆਂ ਜੀਨ ਪੈਂਟਾਂ ਸਿਸਟਮ ਦੇਖ ਕੇ ਮਹਿੰਗਾ ਕੰਪਨੀਆਂ ਦਾ ਆਂਦਾ ਘਰ ਨਾ ਜਾਓ।
ਕਿਵੇਂ ਲੱਗੀ?
ਆ ਯਾਰ ਤੂੰ ਦੇਖੀ ਆ ਵੀਰੇ, ਮੇਰੇ ਤੋਂ ਸ਼ਬਦ ਨਾ ਕਢਾ, ਤੂੰ ਪੱਤਰਕਾਰ ਆ ਵੀ ਐਂਡ ਗੱਲਬਾਤ ਉਹਦੇ ਚ ਆਪਾਂ ਕੋਈ ਕੱਢ ਹੀ ਨਹੀਂ ਸਕਦੇ, ਕਮੀ ਪੇਸ਼ੀ ਕੱਢ ਹੀ ਨਹੀਂ ਸਕਦੇ।
ਦਰਦ ਠਾਲਤੀ ਫਿਰ।
ਜਮਾ ਕਰ ਦਿੱਤਾ। ਤੁਸੀਂ ਤੁਸੀਂ ਦੇਖੀ ਆ?
ਬਿਲਕੁਲ।
ਸ਼ੁਰੂ ਜਦੋਂ ਚੱਲ ਪੈਂਦੀ ਆ, ਸਾਰੇ ਸੀਨ ਪ੍ਰਭਾਵਿਤ ਕਰਦੇ। ਅਹ ਪੰਮੇ ਬਾਈ ਦਾ ਸੀਨ ਐਂਡ ਤੱਕ, ਗਿੱਪੀ ਬਾਈ ਦਾ ਵੀ ਪੂਰਾ ਸੀਨ ਓਕੇ ਸੀ, ਸਾਰਿਆਂ ਦੀ ਵਧੀਆ ਸੀ। ਜਿਵੇਂ ਪਹਿਲਾਂ ਕਹਿ ਕੇ ਹਟਿਆਗਾ ਵੀ ਮਾਂ ਨੂੰ ਤਾਂ ਪੁੱਤ ਸਾਰੇ ਇੱਕੋ ਜਿਹੇ ਹੁੰਦੇ ਆ। ਹੋਰ ਫਿਲਮ 'ਚ ਤਾਂ ਆਪਾਂ ਕਹਿ ਸਕਦੇ ਸੀ ਇਹਦੀ ਐਕਟਿੰਗ ਮਾੜੀ ਹੈ, ਇਹਦੀ ਚੰਗੀ, ਇਹਦੇ 'ਚ ਨਹੀਂ ਕਹਿ ਸਕਦੇ, ਕਿਉਂਕਿ ਮੈਸੇਜ ਦੇਣ ਵਾਲੀ ਆ। ਕਦੇ ਕਦੇ ਬਣਦੀਆਂ ਵੀ ਮੂਵੀਆਂ, ਘੱਟ ਬਣਾਉਂਦੇ ਆ ਇਹਨੂੰ, ਤਾਂ ਕਰਕੇ ਮੈਂ ਤਾਂ ਇਹਨੂੰ ਬੈਸਟ ਹੀ ਕਹੂੰਗਾ।
ਅੱਛਾ ਬਾਈ, ਰਿਲੇਟੇਬਲ ਚੀਜ਼ਾਂ ਕੀ ਦੇਖਦੇ ਹੋ ਫਿਲਮ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਆਮ?
ਫਿਲਮ 'ਚ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਪਹਿਲਾਂ ਮੈਨੂੰ ਇਹ ਲੱਗੀ ਵੀ ਮਹਿੰਗੀਆਂ ਪ੍ਰਾਪਰਟੀਆਂ ਵੇਚ ਕੇ ਅਮੀਰ ਘਰਾਂ ਅਮੀਰ ਬਣ ਜਾਂਦੇ ਕਾਕੇ ਗਰੀਬ ਤੋਂ, ਮੁੜ ਕੇ ਉਹ ਫਿਰ ਹੱਥ ਚੱਕ ਲੈਂਦੇ ਆ ਨਜਾਇਜ਼, ਉਹ ਪਰਿਵਾਰ ਹੀ ਉਜਾੜ ਦਿੰਦੇ ਆ।
ਬਿਲਕੁਲ ਬਾਈ।
ਉਹ ਜਿਵੇਂ ਘੁੱਗੀ ਬਾਈ ਦਾ ਦੇਖੀ ਤੁਸੀਂ ਸੀਨ, ਉਹਦੇ 'ਚ ਸਾਰਾ ਪਰਿਵਾਰ ਹੀ ਖਤਮ ਹੋ ਜਾਂਦਾਗਾ, ਮੁੜ ਕੇ ਬੰਦਾ ਪਛਤਾਉਂਦਾਗਾ। ਤੇ ਇੱਕ ਇਹਦੇ 'ਚ ਇਹ ਸੀਨ ਸੀਗਾ ਵੀ ਜਿਵੇਂ ਪੰਮੇ ਬਾਈ ਦਾ, ਉਹ ਕੁੜੀ ਨੂੰ ਕਹਿ ਦਿੰਦੇ ਵੀ ਪੈਰਾਲਾਈਜ਼ ਹੋ ਗਈ, ਵੀ ਇਹ ਉੱਠ ਨਹੀਂ ਸਕਦੀ ਗੀ।
ਉਹ ਸੀਨ ਨੇ ਬਹੁਤ ਜ਼ਿਆਦਾ ਰਵਾਇਆ ਵੀ ਇੱਕ ਪਿਓ ਆਪਦੇ ਔਲਾਦ ਨੂੰ ਕਿਵੇਂ ਸਾਂਭ ਰਿਹਾ ਹੈਗਾ।
ਅੱਛਾ ਬਈ,
ਯਾਰ ਮੈਸੇਜ ਹੀ ਮੈਸੇਜ, ਮੈਂ ਦੱਸ ਨਹੀਂ ਸਕਦਾ।
ਅੱਛਾ, ਚੰਡੀਗੜ੍ਹ ਪ੍ਰੋਜੈਕਟ ਦੀ ਵਿੱਚ ਗੱਲ ਹੁੰਦੀ ਹੈ ਨਾ, ਜਦੋਂ ਬਾਈ ਹੋਰ ਦਾ ਡਾਇਲੌਗ ਆਉਂਦਾ ਹੈ, ਇਹ ਚੀਜ਼ਾਂ ਇਹ ਸਾਡੇ ਜ਼ਿਮੀਂਦਾਰ ਭਾਈ ਹੀ ਨੇ ਜਿਹੜੇ ਵੱਧ ਜ਼ਮੀਨਾਂ ਤੇ ਵੱਧ ਰੇਟ ਦੇ ਕਾਰਨ ਉਹਨਾਂ ਨੂੰ ਦੇ ਦਿੰਦੇ ਨੇ, ਬਾਅਦ ਚ ਪਛਤਾਉਂਦੇ ਨੇ। ਲੱਗਦਾ ਕਿ ਸਾਨੂੰ ਆਪਦਾ ਘਾਟਾ, ਸਾਡੀ ਪੀੜ੍ਹੀ ਨੂੰ ਵੀ ਘਾਟਾ ਪੈ ਰਿਹਾ।
ਬਈ ਮੋਹਾਲੀ ਏਰੀਏ 'ਚ ਤਾਂ ਕਿਤਾਬਾਂ ਆਈਆਂ, ਕਹਿੰਦੇ ਵੀ ਜਿਹੜੇ ਬੰਦੇ ਇੱਥੇ ਪਹਿਲਾਂ ਸਿਕਿਉਰਿਟੀ ਗਾਰਡ ਸੀ ਨੇ, ਜ਼ਮੀਨਾਂ ਮਹਿੰਗੀਆਂ ਹੋਈਆਂ, ਉਹ ਫਾਰਚੂਨਰਾਂ ਤੇ ਆਉਣ ਲੱਗ ਗਏ, ਚੰਡੀਗੜ੍ਹ ਕੋਠੀਆਂ ਲੈ ਲਈਆਂ। ਦੁਬਾਰੇ ਫੇਰ ਉਹਨਾਂ ਦਾ ਸਾਰਾ ਸਮਾਨ ਵਿਕ ਗਿਆ, ਨਹੀਂ ਉਹਨਾਂ ਦਾ ਸਮਿਆ ਪੈਸਾ, ਦੁਬਾਰੇ ਫੇਰ ਉੱਥੇ ਹੀ ਉਹ ਸਿਕਿਉਰਿਟੀ ਗਾਰਡ ਲੱਗ ਗਏ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜ਼ਮੀਨਾਂ ਨਾ ਵੇਚੋ ਯਾਰ, ਵੀ ਇਹ ਸਾਰਿਆਂ ਨਾਲੋਂ ਵੱਡੀ, ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਜਦੋਂ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਆ, ਸਾਡੇ ਨਾਲ ਚਾਂਦੀ ਸਿਉਣਾ ਤੇ ਜ਼ਮੀਨ ਸਾਡੇ ਨਾਲ ਤੁਰੇ।
ਬਿਲਕੁਲ।
ਆਪਾਂ ਕਹਿੰਦੇ ਆ ਵੀ ਸਾਡੇ ਨਾਲ ਕੋਈ ਜ਼ਮੀਨ ਤੁਰ ਕੇ ਨਹੀਂ ਜਾ ਸਕਦੀ, ਪਰ ਪਾਕਿਸਤਾਨ ਆਧਾਰ ਨਾਲ ਜਦੋਂ ਇੱਧਰ ਆਏ ਆ, ਜ਼ਮੀਨ ਤੁਰ ਕੇ ਇੱਧਰ ਸਰਕਾਰਾਂ ਨੂੰ ਦੇਣੀ ਪਈ ਜਿੰਨੀ ਉੱਧਰ ਰਹਿ ਗਈ ਸੀ। ਬਸ ਬੇਨਤੀ ਆ ਵੀ ਆਪਦੀਆਂ ਪ੍ਰਾਪਰਟੀਆਂ ਬਚਾ ਲਓ ਬਈ, ਇੱਥੇ ਕਲਯੁੱਗ ਦਾ ਟਾਈਮ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ ਵੀ ਆਦਾ ਸਮਾਨ ਸਮਾਨ ਵੇਚ ਵੱਟ ਕੇ ਸਨੇਹੀ ਨਾ ਵਿਹਲੇ ਹੋ ਜਾਓ, ਠੀਕ ਆ? ਕਿਸੇ ਪਿੱਛੇ ਨਾ ਲੱਗੋ। ਜੇ ਤੁਸੀਂ ਮੰਨ ਲਓ ਬਾਈ ਗੱਡੀ ਲੈ ਲਈ ਤੂੰ ਪੰਜਾਹ ਲੱਖ ਦੀ ਲੈ ਲਈ, ਤੇ ਤੂੰ ਸੜਕ ਤੇ ਚੜ੍ਹ ਤੈਨੂੰ ਸੱਤਰ ਵਾਲੀ ਮਿਲ ਜੂ, ਜਿੱਤ ਲੇਗਾ ਦੁਨੀਆ?
ਜਮਾਂ।
ਤੇ ਫਿਰ ਆਪਦੀ ਪ੍ਰਾਪਰਟੀ ਬਚਾ ਕੇ ਰੱਖੋ। ਲੋਕਾਂ ਦੀਆਂ ਜੀਨ ਪੈਂਟਾਂ ਸਿਸਟਮ ਦੇਖ ਕੇ ਮਹਿੰਗਾ ਕੰਪਨੀਆਂ ਦਾ ਆਂਦਾ ਘਰ ਨਾ ਜਾਓ, ਮੈਂ ਤਾਂ ਇਹੀ ਬੇਨਤੀ ਕਰਦਾ।
ਅੱਛਾ, ਖੇਤੀ ਜਿਹੜਾ ਆਪਣਾ ਸੱਭਿਆਚਾਰ ਆ, ਉਹ ਇੱਕ ਸੀਰੀ ਦਾ ਜ਼ਰੂਰ ਹੁੰਦਾ ਸਾਡੇ ਨਾਲ, ਹਨਾ, ਇੱਕ ਸਾਂਝਾ ਕਿਤੇ ਨਾ ਕਿਤੇ ਸੀਰੀ ਪਾਲੀ ਰੱਖਿਆ ਹੁੰਦਾ। ਉਹ ਖੇਤੀ ਖੁਦ ਕਰਨ ਦਾ ਸਵਾਦ ਕਿੰਨਾ ਕੁ ਆਉਂਦਾ ਹੈ ਕਿ ਜਦੋਂ ਆਪਾਂ ਜਦੋਂ ਵੇਚ ਦਿੰਦੇ ਆ, ਉਸ ਤੋਂ ਬਾਅਦ ਆਪਾਂ ਉਹਨਾਂ ਚੀਜ਼ਾਂ ਨੂੰ ਮਿਸ ਕਰਦੇ ਹਾਂ ਕਿ ਯਾਰ ਨਹੀਂ, ਸਾਡੇ ਨਾਲ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਖੇਤੀ ਖੁਦ ਕਰਨ ਦਾ ਇੱਕ ਵੱਖਰਾ ਸਵਾਦ ਆਉਂਦਾ।
ਇੰਸਟਾਗ੍ਰਾਮ ਤੇ ਇੱਕ ਮੁੰਡੇ ਦੀ ਵੀਡੀਓ ਵਾਇਰਲ ਹੋਈ ਸੀ, ਕਹਿੰਦਾ ਐਸੇ ਇਹ ਮੋਟਰ ਮੇਰੀ ਹੁੰਦੀ ਸੀ, ਕਹਿੰਦਾ ਦੇਖੀ ਸੀ ਨਾ, ਕਹਿੰਦਾ ਅੱਜ ਕੱਲ ਇਹ ਮੋਟਰ ਕਿਸੇ ਦੀ ਹੋ ਚੁੱਕੀ ਆ।
ਹਾਂ ਬਈ, ਬਿਲਕੁਲ, ਮੈਂ ਦੇਖੀ ਮੈਂ ਦੇਖੀ ਕਿਸੇ ਦੀ ਹੋ ਗਈ ਤੇ ਮੈਂ ਇੱਥੇ ਨੱਕੇ ਮੋੜਦਾ।
ਅਸਲ ਨਾਲ ਜਿਹੜਾ ਤਾਂ ਖੇਤੀ ਜਿਹਨੇ ਤਾਂ ਕੀਤੀ ਆ ਉਹਨੂੰ ਤਾਂ ਪਤਾ, ਉਹਨੂੰ ਤਾਂ ਦਾਦੇ ਦੀ ਲਾਈ ਟਾਹਲੀ ਨਾਲ ਵੀ ਜੱਫੀ ਪਾ ਪਾ ਬੰਦਾ ਰੋਂਦਾ।
ਬਿਲਕੁਲ ਬਈ,
ਜਿਹਨੇ ਨਹੀਂ ਕੀਤੀ ਬਾਈ, ਉਹਦੇ ਲਈ ਤਾਂ ਉਹ ਟਾਹਲੀ ਆ, ਉਹ ਮੋਟਰ ਹੀ ਆ, ਉਹਦੇ ਲਈ ਤਾਂ ਉਹ ਜ਼ਮੀਨ ਹੀ ਆ, ਮੰਨ ਲਾ ਉਹਦੇ ਨਾਲ ਕੋਈ ਮੋਹ ਪਿਆਰ ਨਹੀਂ। ਨਹੀਂ ਉਹ ਜ਼ਮੀਨ ਅੰਗ ਆ, ਪਰਿਵਾਰ ਆ। ਉਹ ਕਹਿੰਦੇ ਹੁੰਦੇ ਆ ਵੀ ਜ਼ਮੀਨ ਤੈਨੂੰ ਸੜਾ ਲੂ, ਤੂੰ ਜ਼ਮੀਨ ਨੂੰ ਨਹੀਂ ਸੜਾ ਸਕਦਾ। ਜੇਲ੍ਹ ਹੈ, ਜੇਲ੍ਹ 'ਚ ਬੈਠੇ ਬੰਦੇ ਨੂੰ ਜ਼ਮੀਨ ਸੜਾ ਲੈਂਦੀ ਆ, ਪਰ ਤੂੰ ਜ਼ਮੀਨ ਨੂੰ ਸੜਾ ਨਹੀਂ ਸਕਦਾ।
ਬਿਲਕੁਲ।
ਜ਼ਮੀਨ ਨਾਲ ਤਾਂ ਮੋਹ ਮੈਨੂੰ ਐ ਲੱਗਦਾ ਵੀ ਜਿਹੜਾ ਜ਼ਿਮੀਂਦਾਰ ਆ ਉਹ ਪੁੱਤਾਂ ਨਾਲੋਂ ਵੀ ਵੱਧ ਹੋਣਾ ਚਾਹੀਦਾ ਜੇ ਬਚਣਾ, ਜਿਹੜੇ ਹਿਸਾਬ ਨਾਲ ਟਾਈਮ ਚੱਲ ਰਿਹਾ ਬਾਈ ਜੀ। ਇਦੋਂ ਬਾਅਦ ਤਾਂ ਮੈਨੂੰ ਐ ਲੱਗਦਾ ਵੀ ਜਿਹੜੇ ਦੇਸ਼ਾਂ ਨੇ ਤਰੱਕੀ ਕਰਨੀ ਸੀ ਕਰ ਲਈ, ਇਹ ਤੋਂ ਬਾਅਦ ਅੱਗ ਇੱਥੇ ਲੱਗਣ ਵਾਲੀ ਆ। ਜਿਹੜੇ ਹਿਸਾਬ ਨਾਲ ਸਿਲਕ ਰੋਡ ਲੰਘੂਗਾ, ਪਾਕਿਸਤਾਨ ਬਾਰਡਰ ਖੁੱਲਣ ਜਾ ਰਿਹਾ ਹੈਗਾ, ਸੱਤਰ ਲੱਖ ਨੂੰ ਅੱਸੀ ਨੂੰ ਤਾਂ ਆਮ ਜ਼ਮੀਨਾਂ ਹੋ ਗਈਆਂ, ਇਹ 'ਚ ਤਾਂ ਭਾਲ ਹੀ ਨਹੀਂ ਸੋਹਣੀ ਜ਼ਮੀਨ, ਪਤਾ ਹੀ ਨਹੀਂ ਕਿੰਨੀ ਕੁ ਅੱਗ ਲੱਗਣੀ ਆ। ਬਸ ਇਹੀ ਬੇਨਤੀ ਵੀ ਬਚਾ ਲਓ ਜ਼ਮੀਨਾਂ। ਬਾਕੀ ਹੁਣ ਮੈਸੇਜ ਇਹ ਵੀ ਦੇਣਾ ਚਾਹੁੰਦੇ ਆ ਵੀ ਬਾਹਰਲੇ ਦੇਸ਼ ਨਾ ਜਾਓ, ਪਰ ਕੋਈ ਕਿਸੇ ਤੋਂ ਕਹੇ ਤੋਂ ਰੁਕਦਾ ਨਹੀਂ। ਲੋਕ ਮੈਨੂੰ ਵੀ ਸਵਾਲ ਕਰਦੇ ਵੀ ਤੂੰ ਵੀ ਤੁਰੀ ਫਿਰਦਾ ਕਹਿਣਗੇ, ਪਰ ਮੈਂ ਕਹਿੰਦਾ ਵੀ ਜਾਓ ਯਾਰ, ਚਲੋ ਕਮਾ ਲਓ, ਪਰ ਬੈਕ ਮੁੜਿਓ।
ਵਾਪਸ ਆ ਜਾਓ, ਤੁਹਾਡਾ ਘਰ ਪੂਰਾ ਹੁੰਦਾ ਤੁਸੀਂ ਵਾਪਸ।
ਹਾਂ ਮੈਂ ਤਾਂ ਇਹ ਹਾਂ ਮੈਂ ਤਾਂ ਇਹ ਕਹਿਣਾ ਵੀ ਜਿਹਦੇ ਵਧੀਆ ਜੁੱਲੀ ਤੇ ਗੁੱਲੀ ਆ, ਰੋਟੀ ਵਧੀਆ ਪੱਕਦੀ, ਉਹ ਨਾ ਤੁਸੀਂ ਪੰਗੇ ਲਓ। ਬਾਕੀ ਹੁਣ ਕੈਨੇਡਾ ਤੁਸੀਂ ਐਂ ਦੇਖੋ, ਬਰੈਂਪਟਨ 'ਚ ਵੀ ਧਰਨੇ ਲੱਗ ਗਏ, ਮਿਲਾ ਆਉਣ ਵਾਲੇ ਟਾਈਮ 'ਚ ਕਿਸਾਨ ਲੀਡਰਾਂ ਤੱਕ ਨਾ ਪਹੁੰਚ ਕਰਨੀ ਪੈ ਜੇ ਵੀ ਅਗਵਾਈ ਕਰੋ।
ਸੈਸ਼ਨ ਚੱਲਿਆ ਪਿਆ ਉੱਤੇ।
ਹਾਂ, ਵੀ ਧਰਨੇ ਦੀ ਅਗਵਾਈ ਕਰੋ, ਇਧਰੋਂ ਨਾ ਕਿਸਾਨ ਲੀਡਰ ਸੱਦਣੇ ਪਏ। ਬੇਨਤੀ ਆ ਵੀ ਬਾਜੋ ਯਾਰ, ਵੀ ਟਾਈਮ ਮਾੜਾ ਗਾ। ਬਾਕੀ ਬਈ ਤੁਸੀਂ ਆਪਦੀ ਮਰਜ਼ੀ ਕਰਨੀ ਆ, ਆਪਾਂ ਤਾਂ ਜਿੰਨਾ ਕਰਦਾ ਮੈਸੇਜ ਦੇ ਸਕਦੇ।